ਜਲੰਧਰ ਦੇ ਪਿੰਡ ਭੋਗਪੁਰ 'ਚ ਲੁੱਟ ਦੀ ਨੀਅਤ ਨਾਲ ਇੱਕ ਬਜ਼ੁਰਗ ਮਹਿਲਾ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਬਜ਼ੁਰਗ ਮਹਿਲਾ ਐਨ ਆਰ I ਸੀ। ਸੁਰਿੰਦਰ ਕੌਰ ਆਪਣੇ ਬਿਮਾਰ ਪਤੀ ਕਿਰਪਾਲ ਸਿੰਘ ਦੇ ਨਾਲ ਆਪਣੇ ਪੁਸ਼ਤੈਨੀ ਘਰ ਵਿੱਚ ਰਹਿ ਰਹੇ ਸੀ। ਸਵੇਰੇ ਜਦੋਂ ਉਸ ਨੂੰ ਕੋਈ ਮਿਲਣ ਆਇਆ ਤਾਂ ਪਤਾ ਲੱਗਿਆ ਕਿ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਸੁਰਿੰਦਰ ਕੌਰ ਦੇ ਕੰਨ ਦੀਆਂ ਸੋਨੇ ਦੀਆਂ ਵਾਲੀਆਂ ਗਾਇਬ ਨੇ। ਪੁਲਿਸ ਨੇ ਸ਼ੱਕ ਦੇ ਆਧਾਰ ਤੇ ਪਿੰਡ ਦੇ ਹੀ ਇੱਕ ਸ਼ਖਸ ਤੇ ਕੇਸ ਦਰਜ ਕੀਤਾ ਹੈ। ਪੁਲਿਸ ਨੇ ਮਾਮਲਾ ਤਾਂ ਦਰਜ ਕਰ ਲਿਆ, ਪਰ ਇਸ ਦੇ ਇਲਾਵਾ ਵੀ ਕਈ ਹੋਰ ਪਹਿਲੂਆਂ ਤੇ ਜਾਂਚ ਜਾਰੀ ਹੈ।
ਮੈਂ ਵੀ ਐਨ ਆਰ I ਹਾਂ ਤੇ ਮੇਰੇ ਮਾਸੀ ਜੀ ਵੀ ਐਨ ਆਰ I ਤੇ ਮਾਸੜ ਜੀ ਵੀ, ਉਹ ਇੱਥੇ ਆਏ ਹੋਏ ਸਨ। ਸਵੇਰੇ ਸਵੇਰੇ ਸੱਤ ਅੱਠ ਵਜੇ ਮੇਰੇ ਮਾਸੀ ਜੀ ਨੂੰ ਬਹੁਤ ਹੀ ਦਰਦਨਾਕ ਕਤਲ ਕਰ ਦਿੱਤਾ ਗਿਆ। ਬਿਲਕੁਲ ਰੰਜਿਸ਼ ਵਾਲੀ ਗੱਲ ਨਹੀਂ, ਇਹ ਸਿਰਫ ਨਸ਼ੇ ਵਾਲਾ ਦਾ ਜ਼ਿਆਦਾ ਲੱਗਦਾ ਮੈਨੂੰ, ਕਿਉਂਕਿ ਰੰਜਿਸ਼ ਵਾਲੀ ਮੈਨੂੰ ਪਤਾ ਆਪਣੇ ਮਾਸੀ ਮਾਸੜ ਨਾਲ ਉਹਨਾਂ ਕੋਈ ਵੀ ਕਿਸੇ ਦਾ ਲਗਾਅ ਨਹੀਂ ਹੈ।
ਕੋਈ ਇਸ ਉਸਦੇ ਵਾਰਸਾਂ ਦੇ ਬਿਆਨ ਦੇ ਕੇ ਪਰਚਾ ਦਰਜ ਕਰ ਰਹੇ ਹਾਂ। ਦੌਰਾਨੇ ਤਫਤੀਸ਼ ਜਿਹੜੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਟ੍ਰੇਸ ਕੀਤਾ ਜਾਊਗਾ। ਇਹ ਮਰਡਰ ਦਾ, ਕਤਲ ਦਾ ਇਹ ਮਾਮਲਾ ਜੀ। ਕਤਲ ਤੋਂ ਬਾਅਦ ਇੱਕ ਉਹਦੇ ਕੰਨ ਦੇ ਵਿੱਚੋਂ ਸੋਨੇ ਦੀ ਬਾਲੀ ਗਾਇਬ ਆ, ਇੱਕ ਉਹਦੀ ਗੋਲਡ ਦੀ ਚੇਨ ਗਾਇਬ ਆ ਜੀ।